ਮੈਂ ਮਯੰਕ ਬਾਂਸਲ, founder of Code Crafter I T Innovation। ਇਹ ਕੰਪਨੀ ਸੰਗਰੂਰ ਦੀ ਪਹਿਲੀ ਕੰਪਨੀ ਹੈ ਜੋ ਲੋਕਾਂ ਨੂੰ coding, A I, web development, app development ਔਰ ਬਹੁਤ ਕੁਝ ਸਿਖਾਉਂਦੀ ਹੈ। ਹੁਣ ਜਿਹੜਾ ਅੱਜ ਦੇ ਐਰੇ 'ਚ ਸਭ ਤੋਂ ਐਡਵਾਂਸ, ਸਭ ਤੋਂ ਜ਼ਿਆਦਾ ਸਿੱਖਣ ਵਾਲਾ ਜੋ ਕੋਰਸ ਚੱਲ ਰਿਹਾ, ਉਹ ਹੈ A I। ਇਹ A I course ਹਰ ਕੰਮ ਕੋਈ ਵੀ ਕੋਈ ਵੀ ਪ੍ਰੋਫੈਸ਼ਨ ਦਾ ਹੋ ਸਕਦਾ ਹੈ, ਦੋ ਮਿੰਟਾਂ 'ਚ ਕਰ ਦਿੰਦਾ ਹੈ। ਸਾਡੇ ਇੱਥੇ A I ਦੇ ਕੋਰਸ ਕਰਵਾਏ ਜਾਂਦੇ ਨੇ। A I ਦੇ ਕੋਰਸ ਸਿਰਫ ਛੇ ਮਹੀਨਿਆਂ 'ਚ ਤੁਸੀਂ ਸਿੱਖ ਸਕਦੇ ਹੋ। ਇਹ ਤੁਸੀਂ A I ਵੀ ਸਿੱਖੋਗੇ, ਨਾਲ ਨਾਲ ਆਪਦੀ ਇੱਕ ਐਪ ਵੀ ਬਣਾਓਗੇ, ਤੇ ਜਿਹੜੀ ਤੁਸੀਂ ਐਪ ਬਣਾਓਗੇ ਉਹੀ ਅੱਗੇ ਜਾ ਕੇ ਤੁਹਾਡਾ ਸਟਾਰਟਅਪ ਬਣੂਗੀ। ਤਾਂ ਹੀ ਇਹ ਆਪਾਂ ਨੇ ਇਹ ਕੋਰਸ ਦਾ ਨਾਮ ਦਿੱਤਾ A I and startup. ਹੁਣ ਮੈਂ ਤੁਹਾਨੂੰ ਐਗਜ਼ਾਮਪਲਸ ਦੇਣਾ ਥੋੜ੍ਹੀ ਬਹੁਤ। ਹੁਣ ਜਿਵੇਂ A I ਬਹੁਤ ਸਾਰੇ ਪ੍ਰੋਫੈਸ਼ਨ 'ਚ ਯੂਜ਼ ਹੋ ਸਕਦੀ ਹੈ। ਮੈਂ ਲੈ ਲੈਣਾ ਟੀਚਰ। ਹੁਣ ਟੀਚਰ ਕਿਵੇਂ A I use ਕਰ ਸਕਦਾ ਹੈ? ਉਹਨੂੰ ਮੰਨ ਲਓ ਕੋਈ ਰਿਪੋਰਟ ਤਿਆਰ ਕਰਨੀ ਹੈ ਸਟੂਡੈਂਟਸ ਦੀ, ਤਾਂ ਕੀ ਕਹੂਗਾ? ਚੈਟ ਜੀਪੀਟੀ ਕੋਲ ਜਾਊਗਾ, ਡਾਟਾ ਦਊਗਾ ਤੇ ਉਹ ਦੋ ਮਿੰਟਾਂ 'ਚ ਰਿਪੋਰਟ ਕਰਕੇ ਦੇ ਦੇਗਾ। ਉਹ ਨਾਲੇ ਉਹ ਬਹੁਤ ਜ਼ਿਆਦਾ ਇਫੈਕਟਿਵ ਵੀ ਹੋਊਗੀ। ਹੋਰ ਐਗਜ਼ਾਮਪਲ ਲੈ ਲੈਂਦੇ ਹਾਂ, ਡਾਕਟਰ। ਡਾਕਟਰ ਕਿਵੇਂ ਕਰ ਸਕਦਾ? ਜੇ ਉਹਨੂੰ ਦਵਾਈ ਦਾ ਨਾਮ ਨਹੀਂ ਪਤਾ ਕਿ ਉਹਨੇ ਕਿਹੜੀ ਦਵਾਈ ਦੇਣੀ ਹੈ ਪੇਸ਼ੈਂਟ ਨੂੰ, ਉਹ ਜਾਊਗਾ A I ਕੋਲ, ਉਹਨੂੰ ਦੱਸੂਗਾ ਕਿ ਮਰੀਜ਼ ਨੂੰ ਇਹ ਪ੍ਰੋਬਲਮ ਹੈ, ਉਹਨੂੰ ਬਹੁਤ ਸਾਰੀ ਦ- ਦਵਾਈਆਂ ਦੀ ਲਿਸਟ ਦੇ ਦੇਗਾ। ਇਹਨਾਂ ਦੇਖੋ, ਉਹਨੇ ਹਰ ਪ੍ਰੋਫੈਸ਼ਨ 'ਚ ਆਪਦਾ ਦਬਦਬਾ ਬਣਾ ਲਿਆ। ਹੁਣ ਜੇ ਤੁਸੀਂ ਵੀ A I ਸਿੱਖਣੀ ਹੈ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਦਾ ਇੱਕ ਸਟਾਰਟਅਪ ਸਟਾਰਟ ਕਰਨਾ ਹੈ, ਅਰਨਿੰਗ ਪਰਸਨ ਬਣਨਾ ਹੈ, ਤਾਂ ਸਾਡੇ ਇੱਥੇ ਆਓ, ਕੋਡ ਕਰਾਫਟ IT innovation, ਜੋ ਧੂਰੀ 'ਚ ਹੈ, ਜੋ ਤੁਹਾਨੂੰ ਇਹ A I course ਸਿਖਾਏਗਾ, ਤੁਹਾਡਾ ਇੱਕ ਸਟਾਰਟਅਪ ਬਣਾਏਗਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਮੈਂ ਹੁਣੀ ਐਸਡੀਐਮ ਸਰ ਕੋਲ ਗਿਆ ਸੀ, ਉਹਨਾਂ ਨੇ ਇੱਕ ਪਾਵਰ ਪੁਆਇੰਟ, ਇੱਕ ਪੀਪੀਟੀ ਬਣਾਉਣ ਨੂੰ ਕਿਹਾ ਸੀ ਤੇ ਇੱਕ ਵੀਡੀਓ ਵੀ। ਮੈਂ ਉਹ ਕੰਮ ਦੋ ਮਿੰਟਾਂ 'ਚ ਕਰ ਦਿੱਤਾ। ਕਿਵੇਂ ਕੀਤਾ? A I ਨਾਲ। ਇਹ ਦੇਖ ਕੇ ਐਸਡੀਐਮ ਸਰ ਵੀ ਸ਼ੌਕ ਹੋ ਗਏ। ਤਾਂ ਇਹ ਕਿਵੇਂ ਹੋਇਆ? A I ਨਾਲ। ਜੇ ਤੁਸੀਂ ਵੀ ਇਹ ਜਿਹਾ ਕੰਮ ਕਰਨਾ ਚਾਹੁੰਦੇ ਹੋ ਤਾਂ ਸਾਡੇ ਇੱਥੇ ਆਓ, A I ਸਿੱਖੋ। ਇਹ ਧੂਰੀ 'ਚ ਕੋਡ ਕਰਾਫਟ IT innovation. ਤੁਸੀਂ ਕਿੱਥੇ ਵੀ ਪੁੱਛ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਵੇਗਾ। ਇਹ A I course ਸਿਰਫ ਵੱਡਿਆਂ ਲਈ ਨਹੀਂ ਹੈਗਾ, ਇਹ ਬੱਚਿਆਂ ਲਈ ਵੀ ਹੈ। ਇਹ ਕੋਰਸ ਅਸੀਂ ਛੇ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੇ ਬੱਚਿਆਂ ਲਈ ਵੀ ਕਰਵਾਉਂਦੇ ਹਾਂ, ਕਿਉਂਕਿ A I 'ਚ ਚਾਹੀਦਾ ਹੁੰਦਾ ਸ਼ਾਰਪ ਮਾਈਂਡ, ਤੇ ਬੱਚਿਆਂ ਦਾ ਮਾਈਂਡ ਬਹੁਤ ਜ਼ਿਆਦਾ ਸ਼ਾਰਪ ਹੁੰਦਾ ਹੈ। ਉਹ ਨਏ ਨਏ ਲੌਜਿਕਸ ਲਗਾਏਗਾ, ਨਈ ਨਈ ਐਪਸ ਬਣਾਏਗਾ, ਨਈ ਨਈ ਚੀਜ਼ਾਂ ਬਣਾਏਗਾ ਤੇ ਛੋਟੇ ਹੁੰਦੇ ਤੋਂ ਇੱਕ ਸਕਿੱਲ ਪਾ ਲੇਗਾ ਜਿਹੜਾ ਉਹਨੂੰ ਅੱਗੇ ਜਾ ਕੇ ਬਹੁਤ ਜ਼ਿਆਦਾ ਹੈਲਪ ਕਰੂਗੀ। ਤਾਂ ਤੁਸੀਂ ਵੀ ਇੱਥੇ ਆਪਦੇ ਬੱਚਿਆਂ ਨੂੰ ਭੇਜੋ, ਉਹਨੂੰ A I ਸਿਖਾਓ, ਉਹਨਾਂ ਨਾਲ ਉਹ ਇੱਕ ਉਹਦੇ ਕੋਲ ਇੱਕ ਸਕਿੱਲ ਡਿਵੈਲਪ ਹੋ ਜੂ। ਤੇ ਸਾਨੂੰ ਪਤਾ ਡਿਗਰੀਆਂ ਦੇ ਨਾਲ ਨਾਲ ਸਕਿੱਲ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੁੰਦੀ ਹੈ, ਕਿਉਂਕਿ ਡਿਗਰੀ ਨਾਲ ਤੁਸੀਂ ਸਿਰਫ।